ਉਹਦਾ ਵਿਰੋਧ ਕਰਨਾ ਚਾਹੀਦਾ, ਪਰੰਤੂ ਬਗੈਰ ਜਿਹੜਾ ਲੋਕਾਂ ਨੂੰ ਇਸ ਤਰ੍ਹਾਂ ਦੀਆਂ ਜਿਹੜੀਆਂ ਭਾਸ਼ਣਬਾਜ਼ੀਆਂ ਨੇ, ਉੱਥੋਂ ਤੱਕ ਹੀ ਸੀਮਤ ਨਹੀਂ, ਆਪਣੇ ਲੋਕਾਂ ਨੂੰ ਆਪਸ ਵਿੱਚ ਲੜਾਉਣ ਦੀ ਵੀ ਬੜੀ ਵੱਡੀ ਕਵਾਇਦ ਜਿਹੜੀ ਅੱਜ ਚੱਲ ਰਹੀ ਆ ਕਿ ਹਿੰਦੂ ਨੂੰ ਸਿੱਖ ਦੇ ਖਿਲਾਫ ਕਿਵੇਂ ਭੜਕਾਉਣਾ ਹੈ, ਮੁਸਲਮਾਨ ਨੂੰ ਕਿਵੇਂ ਕਰਦੇ ਆ। ਜਿੱਥੇ ਅਸੀਂ ਭਾਈਚਾਰੇ ਦੀ ਗੱਲ ਕਰਦੇ ਆ, ਉੱਥੇ ਅਸੀਂ ਉਹਨਾਂ ਦੇ ਉੱਤੇ ਵੀ ਜਿਹੜੀਆਂ ਦੁਨੀਆ ਭਰ ਦੀ ਜਿਹੜੀ ਕਿ ਭਾਰਤ ਦੇ ਪਹਿਲੀ ਲੀਡਰਸ਼ਿਪ ਨੇ ਜਿਹੜਾ ਇੱਕ ਰੋਲ ਪਲੇ ਕੀਤਾ ਸੀ ਨਾਨ ਅਲਾਈਨ ਮੂਵਮੈਂਟ ਦਾ, ਪਾਰਟੀਸ਼ਨ ਨਹੀਂ ਆ, ਲਾਸ਼ਾਂ ਵਿਛਾਈਆਂ ਗਈਆਂ ਸਾਡੇ ਆਪਣੇ ਲੋਕਾਂ ਦੁਆਰਾ। ਉਹਦੇ ਵਿੱਚ ਵੀ ਉਸ ਸਮੇਂ ਦੀਆਂ ਜਿਹੜੀਆਂ ਲੀਡਰਸ਼ਿਪ ਸੀ, ਉਸ ਸਮੇਂ ਦੀਆਂ ਜਿਹੜੀਆਂ ਸਰਕਾਰਾਂ ਸੀ, ਉਹਨਾਂ ਦਾ ਵੀ ਉਹਦੇ ਵਿੱਚ ਉਸੇ ਕਿਸਮ ਦਾ ਰੋਲ ਸੀ। ਜੇ ਵਾਸਤੇ ਕਿ ਲੋਕਾਂ ਨੇ ਜਿਹੜਾ ਸੀ ਇਹ ਪੰਜਾਬ ਨੂੰ ਹਿੰਦੂ ਸਿੱਖ
ਅਸੀਂ ਇਸ ਕਮੇਟੀ ਦੇ ਜੋ ਵੀ ਦਿਸ਼ਾ ਨਿਰਦੇਸ਼ ਮਿਲਦੇ ਨੇ, ਜੋ ਸਾਨੂੰ ਇਹ ਸਲਾਹ ਮਸ਼ਵਰਾ ਦਿੰਦੇ ਨੇ, ਉਸ ਦੇ ਨਾਲ ਹੀ ਅਸੀਂ ਇਹ ਕੰਮ ਕਰਦੇ ਹਾਂ। ਅੱਜ ਦੇ ਇਸ ਸ਼ਰਧਾਂਜਲੀ ਸਮਾਗਮ ਦੇ ਵਿੱਚ
ਔਰ ਇਹ ਸਾਰੇ ਹੀ ਪ੍ਰੋਗਰਾਮ ਦੇ ਕਨਵੀਨਰ ਨੇ ਔਰ ਅੱਜ ਐਤਵਾਰ ਦੇ ਦਿਨ ਉਹਨਾਂ ਨੇ ਸਾਰੇ ਰੁਝੇਵੇਂ ਛੱਡ ਕੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਕੇ ਸਾਡੇ ਅੱਜ ਦੇ ਮੁੱਖ ਮਹਿਮਾਨ ਬਣੇ ਨੇ। ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਉਹ
ਇਹਨਾਂ ਨੂੰ ਧਿਆਨ ਚ ਲਿਆਇਆ ਹੈ। ਹੁਣ ਸਾਡੇ ਕੋਲ ਇਸ ਵੇਲੇ ਰੈਗੂਲਰ ਕਮਿਸ਼ਨਰ ਸਾਹਿਬ ਨਹੀਂ ਹੈ, ਸੋਮਵਾਰ ਜੁਆਇਨ ਕਰ ਰਹੇ ਹੈ, ਮੰਗਲਵਾਰ ਜੁਆਇਨ ਕਰ ਰਹੇ ਹੈ ਔਰ ਮੇਰੀ ਕੋਸ਼ਿਸ਼ ਹੋਏਗੀ ਕਿ ਜਦੋਂ ਇਹ ਜੁਆਇਨ ਕਰਦੇ ਆ, ਚਲੋ ਸਟਾਰਟਿੰਗ 2-4 ਦਿਨ ਬਾਅਦ ਉਹਨਾਂ ਨੂੰ ਇਹ ਗੱਲ ਵੱਲ ਧਿਆਨ ਲਿਆ ਕੇ ਇਹਦੇ ਲਈ ਸਪੈਸ਼ਲ ਫੰਡ ਡੈਡੀਕੇਟਡ ਰਿਲੀਜ਼ ਕਰਾ ਕੇ ਇਹਦੀ ਜਿੰਨੇ ਵੀ ਚਾਹੀਦੇ ਆ ਇਮੀਡੀਏਟ ਤੌਰ ਤੇ ਇਹਦੀ ਮੁਰੰਮਤ, ਇਹਦੀ ਰੈਨੋਵੇਸ਼ਨ ਕੀਤੀ ਜਾਵੇ, ਤਾਂ ਕਿ ਜਿਸ ਪਰਪਸ ਲਈ ਇਹਨੂੰ ਬਣਾਇਆ ਗਿਆ ਸੀ ਲੋਕਾਂ ਵਾਸਤੇ, ਉਹਦਾ ਪਰਪਸ ਯੂਟਿਲਿਟੀ ਹੋਵੇ। ਔਰ ਮੈਂ ਆਸ਼ਵਾਸਨ ਦੇਣਾ ਸਟੇਜ ਤੋਂ ਕਿ ਮੇਰੇ ਵੱਲੋਂ ਫੁੱਲ ਕੋਆਪਰੇਸ਼ਨ ਹੋਏਗੀ, ਫੁੱਲ ਹੋਏਗਾ। ਆਪਣੇ ਵੱਲੋਂ ਮੇਰੀ ਪੂਰੀ ਕੋਸ਼ਿਸ਼ ਹੋਏਗੀ ਕਿ ਵਿਦਇਨ 15-20 ਡੇਜ਼ ਇਹਦੇ ਪਰਪਸ ਕੁਛ ਨਾ ਕੁਛ ਇਹਦਾ ਉਪਰਾਲਾ ਕੀਤਾ ਜਾਵੇ। ਉਸ ਤੋਂ ਬਾਅਦ ਅਖੀਰ ਵਿੱਚ ਮੈਂ
ਦੋਵੇਂ ਗੁਆਂਢੀ ਦੇਸ਼ਾਂ ਵਿੱਚ ਅਮਨ ਸ਼ਾਂਤੀ ਚਾਹੁੰਦੀ ਹੈ, ਜਿਸ ਵੱਲੋਂ ਸਮੇਂ-ਸਮੇਂ
ਛੇਹਰਟਾ ਅੰਮ੍ਰਿਤਸਰ ਦੀਆਂ ਵੱਡੀਆਂ ਵੱਡੀਆਂ ਮਿੱਲਾਂ ਦਾ ਬਣਿਆ ਹੋਇਆ ਮਾਲ ਸੜਕੀ ਰਸਤੇ ਰਾਹੀਂ ਸਾਊਥ ਏਸ਼ੀਆ ਦੇ ਦੇਸ਼ਾਂ ਤੱਕ ਪਹੁੰਚਦਾ ਸੀ।
ਸੋ ਨਿਹਾਲ।
ਨੂੰ ਸਫਲਤਾ ਲਈ ਅਸੀਂ ਅੱਜ ਸੰਘਰਸ਼ ਕਮੇਟੀ ਛੇਹਰਟਾ ਦਾ ਧੰਨਵਾਦ ਕਰਦੇ ਹਾਂ। ਉਹਨਾਂ ਨੂੰ ਇਹ ਸਨਮਾਨ ਤੇ ਬਹੁਤ ਛੋਟਾ ਹੈ, ਉਹਨਾਂ ਦੇ ਯਤਨ, ਉਹਨਾਂ ਦੀ ਸ਼ਲਾਘਾ ਬਹੁਤ ਵੱਡੀ ਹੈ ਔਰ ਯਤਨ ਕਰਾਂਗੇ ਕਿ ਅਗਲੇ ਸਾਲ ਜਿਨ੍ਹਾਂ ਨੇ ਪੂਰਾ ਸਹਿਯੋਗ ਦੇ ਕੇ ਇਹਨੂੰ ਸਿਰੇ ਚਾੜ੍ਹਿਆ ਹੈ ਔਰ
ਓਕੇ ਜੀ।
ਪਾਪਾ ਜੀ।
ਹੁਣ ਇੱਕ ਕਿੱਲ ਤੇ ਨਹੀਂ ਨਾ ਟੰਗੇ ਜਾਂਦੇ।
ਪੰਜ ਦੇ ਵਿੱਚ ਯਾਰ ਤੂੰ ਕਿੱਧਰ ਆ ਜਾਣਾ?
ਬਸ ਜੀ, ਬਹੁਤ।
ਠੀਕ ਹੈ।
ਇੱਥੇ ਕਰ ਲੈ ਜੇ।
ਨਸੀਬ ਸਮਝਦਾ ਕਿ 22 ਸਤੰਬਰ 1965 ਨੂੰ ਜਦੋਂ ਪਾਕਿਸਤਾਨ ਦੀ ਏਅਰ ਫੋਰਸ ਨੇ ਇੱਥੇ ਨਿਰਦੋਸ਼ ਸਿਵਿਲੀਅਨ ਪੋਪੂਲੇਸ਼ਨ ਤੇ ਬੰਬਾਰੀ ਕੀਤੀ ਔਰ 52 ਨਿਰਦੋਸ਼ ਸਿਵਿਲੀਅਨ ਮਾਰੇ ਗਏ, ਉਹਨਾਂ ਦੀ ਯਾਦ ਨੂੰ ਸਮਰਪਿਤ ਸ਼ਰਧਾਂਜਲੀ ਦੇਣ ਲਈ ਮੈਨੂੰ ਐਪਸੋ ਵੱਲੋਂ ਬੁਲਾਇਆ ਗਿਆ। ਖਾਸ ਕਰ ਮੈਂ ਧੰਨਵਾਦ ਪ੍ਰੋਫੈਸਰ ਬਲਦੇਵ ਸਿੰਘ ਜੀ ਦਾ ਦੇਣਾ, ਜੇ ਮੇਰੇ ਪੁਰਾਣੇ ਸਾਥੀ ਹੈ, ਸਾਡੇ ਪੁਰਾਣੇ ਪਾਰਸ਼ਦ ਵੀ ਹੈ। ਉਹਨਾਂ ਨੂੰ ਉਚੇਚੇ ਤੌਰ ਤੇ ਸੱਦਾ ਦਿੱਤਾ ਕਿ ਆਓ ਤੁਸੀਂ, ਅਸੀਂ ਉਹਨਾਂ ਨੂੰ ਸ਼ਰਧਾਂਜਲੀ ਦੇਣੀ ਹੈ, ਕਾਰਜਕ੍ਰਮ ਰੱਖਿਆ ਹੈ। ਔਰ ਬਾਅਦ ਚੋਂ ਮੈਨੂੰ ਇਹ ਵੀ ਦੱਸਿਆ ਗਿਆ, ਜਦ ਕਿ ਮੈਨੂੰ ਇਹਦੀ ਨੌਲੇਜ ਨਹੀਂ ਸੀ ਪਹਿਲੇ, ਕਿ ਉਹਨਾਂ ਦੀ ਯਾਦ ਦੇ ਵਿੱਚ ਇੱਕ ਇੱਥੇ ਸਮਾਰਕ ਵੀ ਬਣਾਇਆ ਗਿਆ ਉਸ ਵੇਲੇ ਦੀ ਕਮੇਟੀ ਵੱਲੋਂ 1967 ਦੇ ਵਿੱਚ ਆਪਣੇ ਪੂਰਵ ਮੰਤਰੀ ਸ਼੍ਰੀ ਸਤਪਾਲ ਡਾਂਗ ਜੀ ਦੇ ਪ੍ਰਧਾਨਗੀ ਹੇਠ ਜਿਹੜਾ ਹੈਗਾ ਕਮਿਊਨਿਟੀ ਹਾਲ ਹੈ, ਲੋਕਾਂ ਦੇ ਹਿੱਤ ਲਈ ਬਣਾਇਆ ਗਿਆ ਸੀ। ਇਹ ਉਹਨਾਂ ਦੇ ਸਮਰਪਿਤ ਹੈ ਸ਼ਹੀਦਾਂ ਨੂੰ, ਜਦਕਿ ਇਹਦੀ ਹਾਲਤ ਵੀ ਬਹੁਤ ਚੰਗੀ ਨਹੀਂ ਹੈ, ਜਰਜਰ ਕੰਡੀਸ਼ਨ ਹੈ, ਇਹਨੂੰ ਤੁਰੰਤ ਰੈਨੋਵੇਸ਼ਨ ਦੀ ਲੋੜ ਹੈ। ਉਹ ਮੈਂ ਦੇਖਿਆ ਇੱਥੇ ਆ ਕੇ ਔਰ ਵਾਕਈ ਬਿਲਕੁਲ ਸਹੀ ਕਹਿ ਰਹੇ ਹੈ ਕਿ ਜਿਹੜੇ ਸ਼ਹੀਦਾਂ ਦੀ ਯਾਦ 'ਚ ਜਿਹੜੀ ਹੈ ਕਮਿਊਨਿਟੀ ਹਾਲ ਬਣਾ ਕੇ ਇਹਨੂੰ ਬਹੁਤ ਰੈਨੋਵੇਸ਼ਨ ਦੀ ਲੋੜ ਹੈ। ਔਰ ਕਿਉਂਕਿ ਮੇਰਾ ਧਿਆਨ 'ਚ ਮੈਨੂੰ ਹੁਣ ਆਇਆ, ਅੱਜ 2 ਦਿਨ, ਮੈਨੂੰ ਤਾਂ ਪਤਾ ਵੀ ਅੱਜ ਲੱਗਾ ਹੈ, 2-4 ਦਿਨ ਪਹਿਲੇ ਹੀ ਕਿ ਇੱਥੇ ਕਮਿਊਨਿਟੀ ਹਾਲ ਬਣਿਆ ਹੋਇਆ ਹੈ। ਤੇ ਮੇਰੀ ਪੂਰੀ ਆਸ਼ਵਾਸਨ ਦਿੱਤਾ, ਮੈਂ ਅਫਸਰ ਨੂੰ ਤਾਂ ਸਟੇਜ ਤੇ ਦਿੱਤਾ ਹੈ ਕਿ ਮੇਰੀ ਪੂਰੀ ਕੋਸ਼ਿਸ਼ ਹੋਏਗੀ ਮਾਨਯੋਗ ਆਪਣੇ ਕਮਿਸ਼ਨਰ ਸਾਹਿਬ ਆਉਂਦੇ ਜਾਂ ਮੇਅਰ ਸਾਹਿਬ ਉਹਨਾਂ ਦੇ ਧਿਆਨ 'ਚ ਲਿਆ ਕੇ, ਜਦੋਂ ਵੀ ਮੈਂ ਹਾਊਸ ਬਣਦਾ ਹੈ ਜਾਂ ਕਮਿਸ਼ਨਰ ਸਾਹਿਬ ਦੇ ਨੌਲੇਜ ਜਿਹੜੇ ਉਹਨਾਂ ਦੀ ਲਿਮਟ 'ਚ ਹੈ, ਕਿ ਲਿਆ ਕੇ ਇਹਦੀ ਰੈਨੋਵੇਸ਼ਨ ਤੁਰੰਤ ਕਰਾਉਣੀ ਹੈ, ਫੰਡ ਰਿਲੀਜ਼ ਕਰਾਏ ਜਾਣ ਤਾਂ ਕਿ ਸ਼ਹੀਦਾਂ ਨੂੰ ਸੱਚੀ ਸ਼ਰਧਾਂਜਲੀ ਦਿੱਤੀ ਜਾ ਸਕੇ।
ਲੰਮੇ ਸਮੇਂ ਤੋਂ ਮੰਗ ਹੈ ਕਿ ਕਿੰਨਾ ਕੁ ਸਮਾਂ ਲੱਗੇਗਾ?
ਮੈਂ ਦੱਸਿਆ ਨਾ, ਮੈਨੂੰ ਨਹੀਂ ਨੌਲੇਜ ਹੈਗਾ। ਮੰਗ ਹੈ, ਮੰਗ ਗਿਆਨੀ ਗੁਰਦੀਪ ਸਿੰਘ ਦੱਸਿਆ ਕਿ ਮੈਂ ਕੀਤੀ ਹੈ। ਇਹ ਲੋਕ ਰਾਜ ਹੈਗਾ, ਇੱਥੇ ਹਾਊਸ ਹੈ ਇੱਕ, ਇੱਥੋਂ ਦੇ ਬੰਦੇ ਪ੍ਰਤੀਨਿਧੀ ਹੈ। ਮੰਗ ਜਿਹੜੀ ਆਵਾਜ਼ ਹੈ ਨਾ ਉਹਨਾਂ ਵੱਲੋਂ, ਜਿੱਦਾਂ ਇਹ ਸੜਕਾਂ ਬਣ ਸਕਦੀਆਂ, ਸੀਵਰੇਜ ਵੈਸੇ ਲਾਈਟ, ਸਟਰੀਟ ਲਾਈਟ ਬਣ ਸਕਦੀ ਹੈ, ਜਿਹੜਾ ਛੇਹਰਟਾ ਫੋਰ ਲੇਨ ਹੋ ਸਕਦਾ ਹੈ, ਫੁੱਟਪਾਥ ਬਣ ਸਕਦੇ, ਇਹ ਵੀ ਕੁਝ ਹੋ ਸਕਦਾ ਸੀ। ਥੋੜ੍ਹੀ ਜਿਹੀ ਕਮੀ ਤੇ ਰਹੀ ਹੈ ਕਿਸੇ ਨਾ ਕਿਸੇ ਪਾਸਿਓਂ।
ਕੀਤਾ ਗਿਆ।
ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਕਿਉਂਕਿ ਅੱਜ ਤੋਂ 59 ਸਾਲ ਪਹਿਲਾਂ 22 ਸਤੰਬਰ 1965 ਅੱਜ ਦੇ ਦਿਨ ਹੈ, ਟਾਈਮ ਥੋੜ੍ਹਾ ਜਿਹਾ ਇਸ ਤੋਂ ਅੱਗੇ 4:20 ਮਿੰਟ ਦਾ ਸੀ, ਜਿਸ ਵੇਲੇ ਛੇਹਰਟੇ ਵਿੱਚ ਹਿੰਦੁਸਤਾਨ ਪਾਕਿਸਤਾਨ ਦੀ ਲੜਾਈ ਸਮੇਂ ਪਾਕਿਸਤਾਨ ਦੇ ਬੰਬਾਰਾਂ ਨੇ ਇੱਥੇ ਸਿਵਲੀਅਨ ਦੇ ਉੱਪਰ ਸੀਜ਼ ਫਾਇਰ ਦੇ ਬਾਵਜੂਦ ਫਾਇਰਿੰਗ ਕੀਤੀ। UNO ਦਾ ਫੈਸਲਾ ਹੋਇਆ ਸੀਜ਼ ਫਾਇਰ ਦਾ, ਪਰ ਉਹਦੀ ਉਲੰਘਣਾ ਕਰਕੇ ਮਿਸਟਰ ਅਯੂਬ, ਜੋ ਪਾਕਿਸਤਾਨ ਦੇ ਉਸ ਵੇਲੇ ਦੇ ਸਿਪਾਹ ਸਲਾਰ ਸੀਗੇ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਸਮਝੋ ਇੱਥੇ ਬੰਬਾਰਡਮੈਂਟ ਹੋਈ ਹੈ। 52 ਲੋਕ ਛੇਹਰਟੇ ਦੇ ਜਿਹੜੇ ਆਪਣੇ ਕੰਮਾਂ ਕਾਰਾਂ ਤੋਂ ਕੰਮਕਾਰ ਕਰਨ ਵਾਸਤੇ ਜਾਂ ਬਾਜ਼ਾਰਾਂ ਵਿੱਚੋਂ ਕੋਈ ਲੋੜੀਂਦੀਆਂ ਚੀਜ਼ਾਂ ਖਰੀਦਣ ਵਾਸਤੇ, ਉਹ ਇਸ ਲਪੇਟ ਵਿੱਚ ਆ ਗਏ। ਉਹਨਾਂ 52 ਵਿੱਚ ਸੱਤ ਔਰਤਾਂ ਔਰ ਚਾਰ ਬੱਚੇ ਵੀ ਸ਼ਾਮਲ ਸੀ। ਉਹਨਾਂ ਦਾ ਕੋਈ ਕਸੂਰ ਨਹੀਂ ਸੀ, ਬੇਕਸੂਰ ਸੀ। ਇਹ ਜਿੱਥੇ ਅਸੀਂ ਖੜ੍ਹੇ ਹਾਂ, ਇਹ 1965 ਤੋਂ ਬਾਅਦ 1967 ਵਿੱਚ, ਕਿਉਂਕਿ ਉਸ ਵੇਲੇ ਮਿਊਨਿਸਪਲ ਕਮੇਟੀ ਛੇਹਰਟਾ ਇੱਥੇ ਸੀ, ਉਹਦੇ ਪ੍ਰੈਜ਼ੀਡੈਂਟ ਜਿਹੜੇ ਹੈ ਮਿਸਟਰ ਸਤਪਾਲ ਡਾਂਗ, ਵਿਮਲਾ ਡਾਂਗ, ਉਸ ਤੋਂ ਪਹਿਲਾਂ ਕਾਮਰੇਡ ਜਗਤ ਰਾਮ ਦੱਤ ਵੀ ਰਹੇ। ਉਹਨਾਂ ਦੀ ਸੋਚ ਮੁਤਾਬਕ ਇੱਥੇ ਅਸੀਂ 1967 ਵਿੱਚ ਇਹੀ ਜੰਜ ਘਰ, ਜੰਜ ਘਰ ਨਹੀਂ, ਇਹਦਾ ਨਾਂ ਸ਼ਹੀਦ ਮੈਮੋਰੀਅਲ ਕਮਿਊਨਿਟੀ ਹਾਲ ਰੱਖਿਆ ਗਿਆ ਸੀ। ਜੰਜ ਘਰ ਤਾਂ ਕਰਕੇ ਵੱਜ ਗਿਆ ਕਿਉਂਕਿ ਜੰਜ ਘਰ ਜੰਜਾਂ ਛੋਟੀਆਂ ਛੋਟੀਆਂ ਇੱਥੇ ਆਉਂਦੀਆਂ ਰਹੀਆਂ। ਗਰੀਬ ਲੋਕ ਆਪਣਾ ਸਮੱਸਿਆ ਇੱਥੇ ਮੀਟਿੰਗਾਂ ਜਾਂ ਸ਼ਗਨ ਵਗੈਰਾ ਲਾ ਕੇ ਰਸਮਾਂ ਕਰਦੇ ਰਹੇ, ਤਾਂ ਕਰਕੇ ਇਹਨੂੰ ਜੰਜ ਘਰ ਤੇ ਨਾਂ ਇਹਦਾ ਸ਼ਹੀਦ ਮੈਮੋਰੀਅਲ ਹੀ ਹੈ। ਔਰ ਕਮਿਊਨਿਟੀ ਸੈਂਟਰ ਵੀ ਇੱਥੇ ਬਕਾਇਦਾ ਰੀਡਿੰਗ ਰੂਮ ਬਣਿਆ ਸੀ, ਇੱਥੇ ਬਕਾਇਦਾ ਤੌਰ 'ਤੇ ਮੀਟਿੰਗ ਹਾਲ ਸੀ, ਇੱਥੇ ਬਾਥਰੂਮ ਵਗੈਰਾ ਸੀ, ਇੱਥੇ ਅਖਬਾਰਾਂ ਰੋਜ਼ ਆਉਂਦੀਆਂ ਸੀ, ਇੱਕ ਵਾਚਮੈਨ ਸੀ ਜਿਹੜਾ ਇੱਥੇ ਲਗਾਤਾਰ ਰਹਿੰਦਾ ਸੀ।
ਸਮੇਂ ਸਮੇਂ ਅਨੁਸਾਰ ਇਹਦੀ ਆਵਾਜ਼ ਬੁਲੰਦ ਕਰਦੇ ਰਹੇ ਹੋ ਪ੍ਰਸ਼ਾਸਨ ਤੱਕ, ਉਹਨਾਂ ਵੱਲੋਂ ਤੁਹਾਨੂੰ ਕੀ ਭਰੋਸੇ ਮਿਲੇ?
ਸਮੇਂ ਸਮੇਂ ਤੇ ਅਸੀਂ ਸਮੁੱਚੇ ਰੂਪ ਵਿੱਚ ਹੀ ਔਰ ਮੈਂ ਇੰਡੀਵਿਜੂਅਲ ਤੌਰ ਤੇ ਵੀ ਅਖਬਾਰਾਂ ਰਾਹੀਂ ਔਰ ਵੀਡੀਓ ਕੀ ਅੱਜ ਕੱਲ੍ਹ ਜਿਹੜਾ ਮੋਬਾਈਲ ਚੱਲਿਆ, ਉਹਨਾਂ ਰਾਹੀਂ ਵੀ ਇਹ ਗੱਲ ਨੂੰ ਉਭਾਰਦੇ ਰਹੇ। ਔਰ ਮੈਨੂੰ ਅਫਸੋਸ ਹੈ, ਕਈ ਵਾਰੀ ਜਦੋਂ ਅਸੀਂ ਕਮਿਸ਼ਨਰ ਸਾਹਿਬ ਨੂੰ ਮਿਲਦੇ ਸੀ, ਉਹਨਾਂ ਨੂੰ ਇਹ ਪਤਾ ਹੀ ਨਹੀਂ ਹੁੰਦਾ ਸੀ ਵੀ ਇਹ ਜਾਇਦਾਦ ਸਾਡੀ ਹੈ। ਅਸੀਂ ਉਹਨਾਂ ਨੂੰ ਦੱਸਦੇ ਸੀ ਕਿ ਜਿਸ ਵੇਲੇ 1976 ਵਿੱਚ ਤੁਸਾਂ ਸਾਡੇ ਲੋਕਾਂ ਦੀ ਮਰਜ਼ੀ ਤੋਂ ਖਿਲਾਫ ਜ਼ਬਰਦਸਤੀ ਛੇਹਰਟੇ ਦੀ ਕਮੇਟੀ ਨੂੰ ਉੱਥੇ ਅਮਰਜ ਕੀਤਾ ਅੰਮ੍ਰਿਤਸਰ ਵਿੱਚ, ਉਸ ਵੇਲੇ ਜਾਇਦਾਦ ਤੁਹਾਡੀ ਹੋ ਗਈ ਹੈ। ਉਹ ਕਹਿਣ ਲੱਗੇ, ਹੁਣ ਸਾਨੂੰ ਪਤਾ ਲੱਗਾ। ਔਰ ਉਹਦੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਇੱਥੇ ਧਰਮਪਾਲ ਕਮਿਸ਼ਨਰ ਜਿਹੜੇ ਸੀਗੇ ਇੱਕ ਵਾਰੀ ਬਣੇ, ਅਸੀਂ ਉਹਨਾਂ ਨੂੰ ਮਿਲਣ ਗਏ, ਉਹ ਕਹਿਣ ਲੱਗੇ ਸਾਨੂੰ ਤੇ ਗਿਆਨੀ ਜੀ ਪਤਾ ਹੀ ਨਹੀਂ ਵੀ ਸਾਡੀ ਜਾਇਦਾਦ ਆ। ਉਸ ਤੋਂ ਬਾਅਦ
ਜਿਹੜੇ ਸੰਬੰਧਿਤ ਅਧਿਕਾਰੀ ਹੁਣ ਆਏ, ਉਹਨਾਂ ਤੁਹਾਨੂੰ ਕੋਈ ਭਰੋਸਾ ਦਿੱਤਾ?
ਉਸ ਤੋਂ ਬਾਅਦ ਜੱਤੀ ਜਿਹੜੇ ਆਏ, ਅਸੀਂ ਉਹਨਾਂ ਨੂੰ ਵੀ ਬੇਨਤੀ ਕੀਤੀ। ਹੋਰ ਵੀ ਕਈ ਜਿਹੜੇ ਅਧਿਕਾਰੀ ਹੋਏ, ਵਾਰ-ਵਾਰ ਅਸੀਂ ਬਕਾਇਦਾ ਲਿਖਤੀ
ਅੱਜ ਕੀ ਭਰੋਸਾ ਮਿਲਿਆ? ਅੱਜ
ਰੂਪ ਮੈਮੋਰੰਡਮ ਵਗੈਰਾ ਦਿੰਦੇ ਰਹੇ ਹਾਂ, ਡਾਇਰੀ ਨੰਬਰ ਸਾਰਾ ਕੁਝ ਸਾਡੇ ਕੋਲ। ਹੁਣ ਵੀ ਅਸੀਂ 2-4 ਦਿਨ ਪਹਿਲਾਂ ਅਸੀਂ ਮਿਲ ਕੇ ਆਏ ਹਾਂ ਵਾਪਸ ਆਪਣਾ ਜਿਹੜੀ ਹੈ ਆਪਣੀ ਐਕਸੋ ਵੱਲੋਂ, ਤੇ ਉਹਨਾਂ ਦੇ, ਕਿਉਂਕਿ ਉੱਥੇ ਕਮਿਸ਼ਨਰ ਸਾਹਿਬ ਨਹੀਂ ਸੀ। ਹੁਣ ਜਿਹੜੇ ਕਮਿਸ਼ਨਰ ਸਾਹਿਬ ਨੂੰ ਬੇਨਤੀ ਕੀਤੀ ਆਏ ਆ, ਇਹਨਾਂ ਨੇ ਵਿਸ਼ਵਾਸ ਦਵਾਇਆ ਵੀ ਅਸੀਂ ਇਹ ਜਿਹੜੇ ਆ ਇੱਥੇ ਗੱਲਾਂ ਸੁਣ ਕੇ ਚੱਲੇ ਆ, ਅਸੀਂ ਇਸ ਨੂੰ ਜ਼ਰੂਰ ਜਿਹੜੇ ਆ ਰੈਨੋਵੇਟ ਕਰਾਂਗੇ, ਕਿਉਂਕਿ ਇਹ ਜਿਹੜੀ ਯਾਦਗਾਰ ਹੈ, ਇਹ ਆਉਣ ਵਾਲੀ ਪੀੜ੍ਹੀ ਨੂੰ ਇਹ ਦਰਸਾਏਗੀ ਕਿ ਜੰਗਾਂ ਕਿੱਡੀਆਂ ਭਿਆਨਕ ਹੁੰਦੀਆਂ ਔਰ ਕਿੰਨਾ ਜਾਨੀ ਮਾਲੀ ਨੁਕਸਾਨ ਹੁੰਦਾ, ਔਰ ਉਹ ਇਸ ਗੱਲ ਦੇ ਉੱਤੇ ਦ੍ਰਿੜ ਰਹਿਣਗੇ ਵੀ ਸਾਨੂੰ ਜੰਗ ਨਹੀਂ ਚਾਹੀਦੀ, ਅਮਨ ਵਾਸਤੇ ਅਸੀਂ ਹਮੇਸ਼ਾ। ਸਾਡੀ ਮੰਗ ਮੁੱਖ ਤੌਰ ਤੇ ਇਹੀ ਹੈ ਕਿ ਇਸ ਨੂੰ ਰੈਨੋਵੇਟ ਕਰਕੇ ਬਕਾਇਦਾ ਤੌਰ ਤੇ ਇਹਦੀ ਕਮੇਟੀ ਬਣਾਈ ਜਾਵੇ ਔਰ ਉੱਥੇ ਬਕਾਇਦਾ ਤੌਰ ਤੇ ਸਰਕਾਰ ਕਾਰਪੋਰੇਸ਼ਨ ਦੇ ਵੱਲੋਂ ਵਾਚਮੈਨ ਰੱਖੇ ਜਾਣ ਤੇ ਰੋਜ਼ ਇਹਦੀ ਸਾਫ਼ ਸਫਾਈ ਹੋ ਕੇ ਲੋਕ ਛੋਟੀਆਂ ਛੋਟੀਆਂ ਮੀਟਿੰਗਾਂ ਜਾਂ ਆਮ ਤੌਰ ਤੇ ਜਿਹੜੇ ਸਾਡੇ ਨਿੱਕੇ ਮੋਟੇ ਫੰਕਸ਼ਨ ਹੁੰਦੇ ਆ, ਪਹਿਲੇ ਤਰ੍ਹਾਂ ਇੱਥੇ ਹੋਣ, ਪਹਿਲੇ ਮਿਊਂਸੀਪਲ ਕਮੇਟੀ ਸਟਾਰਟ ਹੋਵੇ।
ਡਾਕਟਰ ਭੁਪਿੰਦਰ ਸਿੰਘ ਪ੍ਰਤਾਪ ਬਾਜ਼ਾਰ ਛੇਹਰਟਾ। 22 ਸਤੰਬਰ 1965 ਚੜ੍ਹਿਆ, ਪਾਕਿਸਤਾਨ ਤਾਈਂ ਸੱਪ ਆਣ ਲੜਿਆ। ਹਿੰਦ ਨੇ ਬਹਾਦਰੀ ਦੇ ਝੰਡੇ ਗੱਡੇ ਹੋਏ, ਕੀਤੇ ਨੇ ਤਬਾਹ ਤੇਰੇ ਫੌਜੀ ਅੱਡੇ ਹੋਏ। ਲਾਹਿਆ ਤੇਰਾ ਚਾਅ ਜੰਗ ਵਾਲਾ ਮੱਖਣਾ, ਲਾਹੌਰ ਵਾਲੀ ਪੁੱਟ ਦਿੱਤੀ ਅਸਾਂ ਚੱਖਣਾ। ਜਿਹੜੇ ਕੀਤੇ ਪਾਕਿਸਤਾਨੀਆਂ ਨੇ ਕਾਰੇ ਨੇ, ਕਰਦੇ ਤਾਂ ਇਹ ਤਾਂ ਹੁੰਦੇ ਜੋ ਨਕਾਰੇ ਨੇ। ਜੋਧਪੁਰ ਬੰਬ ਸੁੱਟੇ ਕੀਤੀ ਅੱਤ ਓਏ, ਛੇਹਰਟੇ ਬੰਬ ਸੁੱਟੇ ਕੀਤੀ ਅੱਤ ਓਏ, ਸ਼ੁਰੂ ਕੀਤੀ ਪੀਣੀ ਜਨਤਾ ਦੀ ਰੱਤ ਓਏ। ਜਨਤਾ ਨੇ ਦੱਸ ਤੇਰਾ ਕੀ ਵਿਗਾੜਿਆ, ਮਾਹਲਾ ਪਿੰਡ ਬੰਬਾਂ ਦਾ ਤੂੰ ਉਜਾੜਿਆ। ਹਿੰਦ ਨੇ ਬਹਾਦਰੀ ਦੇ ਝੰਡੇ ਗੱਡੇ ਹੋਏ, ਕੀਤੇ ਨੇ ਤਬਾਹ ਤੇਰੇ ਫੌਜੀ ਅੱਡੇ ਹੋਏ।